ਸਾਧ ਸੰਗਤ ਜੀ, ਇਸ ਦੁਨੀਆ ਵਿੱਚ ਸਾਰਿਆਂ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਹੀ ਪੈਂਦਾ ਹੈ। ਕਰਮਾਂ ਦੇ ਪੈਰ ਨਹੀਂ ਹੁੰਦੇ, ਪਰ ਉਹ ਆਪਣੇ ਕਰਤਾ ਨੂੰ ਕਰੋੜਾਂ ਦੀ ਭੀੜ ਵਿੱਚ ਵੀ ਲੱਭ ਲੈਂਦੇ ਨੇ। ਇਸ ਦੁਨੀਆ ਵਿੱਚ ਅਸੀਂ ਸਾਰੇ ਲੋਕ ਕਰਮਾਂ ਕਰਕੇ ਹੀ ਬਣੇ ਹੋਏ ਹਾਂ। ਕੋਈ ਆਪਣੇ ਕਰਮ ਭੋਗਣ ਲਈ ਬੇਟਾ ਬਣ ਕੇ ਆ ਜਾਂਦਾ ਹੈ, ਕੋਈ ਬਹੂ ਬਣ ਕੇ ਆ ਜਾਂਦੀ ਹੈ ਅਤੇ ਕੋਈ ਬੇਟਾ ਜਾਂ ਮਾਂ-ਬਾਪ ਬਣ ਕੇ ਆ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਇਹ ਦੁਨੀਆ ਸਿਰਫ ਕਰਮਾਂ ਕਰਕੇ ਹੀ ਚੱਲ ਰਹੀ ਹੈ। ਜਿਸ ਦਿਨ ਇਹ ਕਰਮਾਂ ਦਾ ਸਿਲਸਿਲਾ ਖਤਮ ਹੋ ਜਾਵੇਗਾ, ਉਸ ਦਿਨ ਇਹ ਦੁਨੀਆ ਵੀ ਖਤਮ ਹੋ ਜਾਵੇਗੀ। ਪਰ ਵਾਹਿਗੁਰੂ ਦਾ ਕਰਮਾਂ ਦਾ ਲੇਖਾ-ਜੋਖਾ ਇੰਨਾ ਵਿਕਟ ਹੈ ਕਿ ਇਸ ਨੂੰ ਕੋਈ ਆਸਾਨੀ ਨਾਲ ਨਹੀਂ ਸਮਝ ਸਕਦਾ। ਅਸੀਂ ਅੱਜ ਦੀ ਇਸ ਸਾਖੀ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਰਮ ਕਿਵੇਂ ਕੰਮ ਕਰਦੇ ਨੇ। ਇਹ ਇੱਕ ਬਿਲਕੁਲ ਸੱਚੀ ਘਟਨਾ ਹੈ। ਸਾਧ ਸੰਗਤ ਜੀ, ਇਸ ਨੂੰ ਬੜੇ ਧਿਆਨ ਨਾਲ ਅੰਤ ਤੱਕ ਸੁਣੋ। ਇੱਕ ਫੌਜੀ ਸੀ, ਇਸ ਦੁਨੀਆ ਵਿੱਚ ਉਸ ਦਾ ਕੋਈ ਨਹੀਂ ਸੀ। ਫੌਜੀ ਆਪਣੇ ਆਪ ਨੂੰ ਅਨਾਥ ਸਮਝਦਾ ਸੀ, ਇਸ ਲਈ ਉਸ ਨੇ ਕਦੇ ਵਿਆਹ ਨਹੀਂ ਕੀਤਾ। ਫੌਜੀ ਆਪਣੀ ਕਮਾਈ ਫੌਜ ਵਿੱਚ ਹੀ ਜਮ੍ਹਾਂ ਕਰਦਾ ਜਾ ਰਿਹਾ ਸੀ। ਫੌਜ ਵਿੱਚ ਖਾਣਾ ਸਪਲਾਈ ਕਰਨ ਵਾਲਾ ਇੱਕ ਠੇਕੇਦਾਰ ਸੀ। ਫੌਜੀ ਦੀ ਠੇਕੇਦਾਰ ਨਾਲ ਥੋੜ੍ਹੀ ਬਹੁਤ ਜਾਣ ਪਛਾਣ ਹੋ ਗਈ, ਪਰ ਹੌਲੀ-ਹੌਲੀ ਦੋਹਾਂ ਵਿੱਚ ਗਹਿਰੀ ਦੋਸਤੀ ਹੋ ਗਈ। ਠੇਕੇਦਾਰ ਨੇ ਉਸ ਨੂੰ ਸਮਝਾਇਆ, ਤੂੰ ਜੋ ਪੈਸਾ ਇੱਥੇ ਜਮ੍ਹਾਂ ਕਰ ਰਿਹਾ ਹੈ, ਉਹ ਉੱਥੇ ਹੀ ਪਿਆ ਰਹੇਗਾ। ਉਹ ਪੈਸਾ ਮੈਨੂੰ ਦੇ ਦੇ, ਮੈਂ ਆਪਣੇ ਕਾਰੋਬਾਰ ਵਿੱਚ ਲਾ ਦਿਆਂਗਾ। ਇਸ ਤਰ੍ਹਾਂ ਤੇਰਾ ਪੈਸਾ ਵੱਧ ਜਾਵੇਗਾ। ਉਸ ਤੋਂ ਬਾਅਦ ਫੌਜੀ ਨੇ ਆਪਣਾ ਸਾਰਾ ਪੈਸਾ ਠੇਕੇਦਾਰ ਨੂੰ ਦੇਣਾ ਸ਼ੁਰੂ ਕਰ ਦਿੱਤਾ। ਠੇਕੇਦਾਰ ਨੇ ਪੈਸਾ ਆਪਣੇ ਕਾਰੋਬਾਰ ਵਿੱਚ ਲਾ ਦਿੱਤਾ। ਹੌਲੀ-ਹੌਲੀ ਠੇਕੇਦਾਰ ਦਾ ਕਾਰੋਬਾਰ ਵਧਣ ਲੱਗਾ ਅਤੇ ਭਰਪੂਰ ਕਮਾਈ ਹੋਣ ਲੱਗੀ। ਪਰ ਉਸ ਸਮੇਂ ਜੰਗ ਦਾ ਐਲਾਨ ਹੋ ਗਿਆ ਅਤੇ ਫੌਜੀ ਨੂੰ ਜਾਣਾ ਪਿਆ। ਜੰਗ ਵਿੱਚ ਫੌਜੀ ਘੋੜੀ ਤੇ ਚੜ੍ਹ ਕੇ ਲੜਨ ਲਈ ਜਾ ਰਿਹਾ ਸੀ। ਉਹ ਘੋੜੀ ਬਗੈਰ ਰੁਕੇ ਫੌਜੀ ਨੂੰ ਦੁਸ਼ਮਣਾਂ ਦੇ ਖੇਮੇ ਵਿੱਚ ਲੈ ਗਈ। ਫੌਜੀ ਨੇ ਬਹੁਤ ਕੋਸ਼ਿਸ਼ ਕੀਤੀ ਘੋੜੀ ਨੂੰ ਰੋਕਣ ਦੀ, ਪਰ ਕਾਮਯਾਬ ਨਹੀਂ ਹੋਇਆ। ਦੁਸ਼ਮਣਾਂ ਨੇ ਫੌਜੀ ਨੂੰ ਫੜ ਕੇ ਮਾਰ ਦਿੱਤਾ। ਦੁਸ਼ਮਣਾਂ ਨੇ ਫੌਜੀ ਨਾਲ ਘੋੜੀ ਨੂੰ ਵੀ ਮਾਰ ਦਿੱਤਾ। ਇਸ ਤਰ੍ਹਾਂ ਫੌਜੀ ਵੀ ਮਰ ਗਿਆ ਅਤੇ ਘੋੜੀ ਵੀ ਮਰ ਗਈ। ਜਦੋਂ ਠੇਕੇਦਾਰ ਤੱਕ ਇਹ ਖਬਰ ਪਹੁੰਚੀ ਕਿ ਫੌਜੀ ਮਰ ਗਿਆ ਹੈ, ਤਾਂ ਠੇਕੇਦਾਰ ਬਹੁਤ ਖੁਸ਼ ਹੋਇਆ, ਕਿਉਂਕਿ ਹੁਣ ਉਸ ਨੂੰ ਫੌਜੀ ਦਾ ਪੈਸਾ ਵਾਪਸ ਨਹੀਂ ਕਰਨਾ ਪਵੇਗਾ। ਫੌਜੀ ਦਾ ਕੋਈ ਵਾਰਸ ਤਾਂ ਸੀ ਨਹੀਂ, ਉਹ ਤਾਂ ਅਨਾਥ ਸੀ। ਇਸ ਲਈ ਪੈਸੇ ਤੇ ਠੇਕੇਦਾਰ ਦਾ ਕਬਜ਼ਾ ਹੋ ਗਿਆ। ਕੁਝ ਸਮੇਂ ਬਾਅਦ ਠੇਕੇਦਾਰ ਵੀ ਬਦਲ ਗਿਆ।
ਉਸ ਕੋਲ ਹੁਣ ਖੂਬ ਪੈਸਾ ਸੀ। ਇਸ ਲਈ ਉਸ ਨੇ ਸ਼ਹਿਰ ਜਾ ਕੇ ਦੁਕਾਨਦਾਰੀ ਸ਼ੁਰੂ ਕਰ ਦਿੱਤੀ ਅਤੇ ਆਰਾਮਦਾਇਕ ਜ਼ਿੰਦਗੀ ਗੁਜ਼ਾਰਨ ਲੱਗਾ। ਸਮੇਂ ਨਾਲ ਠੇਕੇਦਾਰ ਦੇ ਘਰ ਇੱਕ ਲੜਕਾ ਪੈਦਾ ਹੋਇਆ। ਠੇਕੇਦਾਰ ਆਪਣੀ ਪਤਨੀ ਅਤੇ ਬੱਚੇ ਨਾਲ ਜ਼ਿੰਦਗੀ ਗੁਜ਼ਾਰਨ ਲੱਗਾ। ਸਮੇਂ ਨਾਲ ਠੇਕੇਦਾਰ ਦਾ ਬੱਚਾ ਵੱਡਾ ਹੋਇਆ। ਉਹ ਬਹੁਤ ਸਮਝਦਾਰ ਸੀ। ਠੇਕੇਦਾਰ ਨੇ ਉਸ ਨੂੰ ਖੂਬ ਪੜ੍ਹਾਇਆ ਲਿਖਾਇਆ ਅਤੇ ਅੱਛੀ ਪੜ੍ਹਾਈ ਕਰਵਾਈ। ਲੜਕਾ ਸਮਝਦਾਰ ਸੀ, ਉਸ ਨੇ ਜਲਦੀ ਹੀ ਆਪਣਾ ਕਾਰੋਬਾਰ ਸੰਭਾਲ ਲਿਆ। ਠੇਕੇਦਾਰ ਨੇ ਸੋਚਿਆ ਕਿ ਲੜਕਾ ਵੱਡਾ ਹੋ ਗਿਆ ਹੈ, ਹੁਣ ਇਸ ਦੀ ਸ਼ਾਦੀ ਕਰ ਦੇਣੀ ਚਾਹੀਦੀ ਹੈ। ਠੇਕੇਦਾਰ ਨੇ ਇੱਕ ਬਹੁਤ ਸੋਹਣੀ ਕੁੜੀ ਨਾਲ ਉਸ ਦੀ ਸ਼ਾਦੀ ਕਰ ਦਿੱਤੀ। ਪਰ ਸ਼ਾਦੀ ਦੇ ਕੁਝ ਦਿਨਾਂ ਬਾਅਦ ਹੀ ਲੜਕਾ ਬਿਮਾਰ ਹੋ ਗਿਆ। ਠੇਕੇਦਾਰ ਨੇ ਉਸ ਦਾ ਬਹੁਤ ਇਲਾਜ ਕਰਵਾਇਆ, ਪਰ ਲੜਕੇ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਆਇਆ। ਠੇਕੇਦਾਰ ਆਪਣੇ ਲੜਕੇ ਦੇ ਇਲਾਜ ਤੇ ਪਾਣੀ ਵਾਂਗ ਪੈਸਾ ਪਾ ਰਿਹਾ ਸੀ। ਉਸ ਨੇ ਵੱਡੇ ਤੋਂ ਵੱਡੇ ਡਾਕਟਰ, ਹਕੀਮ, ਵੈਦ ਸਭ ਨੂੰ ਵਿਖਾਇਆ, ਪਰ ਕਿਸੇ ਨੂੰ ਵੀ ਬੱਚੇ ਦੀ ਬਿਮਾਰੀ ਸਮਝ ਨਹੀਂ ਆ ਰਹੀ ਸੀ। ਠੇਕੇਦਾਰ ਦੇ ਲੜਕੇ ਦੀ ਬਿਮਾਰੀ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਅੰਤ ਵਿੱਚ ਸਾਰੇ ਡਾਕਟਰ, ਵੈਦ, ਹਕੀਮ ਨੇ ਹੱਥ ਖੜ੍ਹੇ ਕਰ ਦਿੱਤੇ ਅਤੇ ਕਿਹਾ, ਇਸ ਦਾ ਰੋਗ ਲਾਚਾਰ ਹੈ, ਇਹ ਲੜਕਾ ਹੁਣ ਕੁਝ ਦਿਨਾਂ ਦਾ ਹੀ ਮਹਿਮਾਨ ਹੈ। ਇੱਕ ਦਿਨ ਠੇਕੇਦਾਰ ਨੂੰ ਇੱਕ ਆਦਮੀ ਮਿਲਿਆ। ਉਸ ਨੇ ਠੇਕੇਦਾਰ ਤੋਂ ਪੁੱਛਿਆ, ਕੀ ਹੋਇਆ, ਬਹੁਤ ਦੁਖੀ ਲੱਗ ਰਹੇ ਹੋ? ਠੇਕੇਦਾਰ ਨੇ ਆਪਣੀ ਪਰੇਸ਼ਾਨੀ ਦੱਸੀ ਅਤੇ ਕਿਹਾ, ਅਸੀਂ ਜਿੰਨੀ ਕੋਸ਼ਿਸ਼ ਹੋ ਸਕੀ ਸੀ ਆਪਣੇ ਤਰਫੋਂ ਕਰ ਲਈ, ਪਰ ਲੜਕੇ ਦੇ ਇਲਾਜ ਵਿੱਚ ਕੋਈ ਸਫਲਤਾ ਨਹੀਂ ਮਿਲੀ। ਅਤੇ ਅੱਜ ਡਾਕਟਰ ਨੇ ਵੀ ਜਵਾਬ ਦੇ ਦਿੱਤਾ ਹੈ ਕਿ ਇਹ ਲੜਕਾ ਹੁਣ ਕੁਝ ਦਿਨਾਂ ਦਾ ਹੀ ਮਹਿਮਾਨ ਹੈ। ਠੇਕੇਦਾਰ ਦੀ ਗੱਲ ਸੁਣ ਕੇ ਉਸ ਆਦਮੀ ਨੇ ਕਿਹਾ, ਤੂੰ ਜ਼ਿਆਦਾ ਦੁਖੀ ਨਾ ਹੋ। ਮੇਰੇ ਪੜੋਸ ਵਿੱਚ ਹੀ ਇੱਕ ਹਕੀਮ ਜੀ ਦਵਾਈ ਦਿੰਦੇ ਨੇ, ਪੈਸੇ ਸਿਰਫ ਦੋ ਰੁਪਏ ਲੈਂਦੇ ਨੇ। ਉਹਨਾਂ ਦੇ ਇਲਾਜ ਨਾਲ ਤਾਂ ਮੁਰਦੇ ਵੀ ਖੜ੍ਹੇ ਹੋ ਜਾਂਦੇ ਨੇ। ਠੇਕੇਦਾਰ ਉਸ ਆਦਮੀ ਨਾਲ ਹਕੀਮ ਜੀ ਕੋਲ ਚਲਾ ਗਿਆ। ਹਕੀਮ ਜੀ ਨੇ ਦੋ ਰੁਪਏ ਲੈ ਕੇ ਦਵਾਈ ਦੀ ਪੁੜੀਆ ਦੇ ਦਿੱਤੀ। ਠੇਕੇਦਾਰ ਦਵਾਈ ਦੀ ਪੁੜੀਆ ਲੈ ਕੇ ਘਰ ਵੱਲ ਦੌੜਿਆ। ਘਰ ਪਹੁੰਚ ਕੇ ਠੇਕੇਦਾਰ ਨੇ ਦਵਾਈ ਲੜਕੇ ਨੂੰ ਖੁਆ ਦਿੱਤੀ। ਲੜਕਾ ਦਵਾਈ ਖਾਂਦੇ ਹੀ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਿਆ। ਠੇਕੇਦਾਰ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਇਹ ਕੀ ਚਮਤਕਾਰ ਹੈ। ਉਸ ਨੇ ਲੜਕੇ ਤੋਂ ਪੁੱਛਿਆ, ਤੂੰ ਹੱਸ ਕਿਉਂ ਰਿਹਾ ਹੈ? ਲੜਕੇ ਨੇ ਕਿਹਾ, ਠੇਕੇਦਾਰ ਜੀ, ਤੁਸੀਂ ਮੈਨੂੰ ਪਛਾਣ ਨਹੀਂ ਲਿਆ? ਮੈਂ ਵਹੀ ਫੌਜੀ ਹਾਂ ਜਿਸ ਨੇ ਆਪਣਾ ਪੈਸਾ ਤੁਹਾਡੇ ਕੋਲ ਜਮ੍ਹਾਂ ਕੀਤਾ ਸੀ। ਪਰ ਤੁਸੀਂ ਮੇਰੀ ਮੌਤ ਤੋਂ ਬਾਅਦ ਉਹ ਪੈਸਾ ਆਪਣੇ ਹੱਕ ਵਿੱਚ ਜਮ੍ਹਾਂ ਲਿਆ। ਤੁਸੀਂ ਇੰਨੇ ਦਿਨਾਂ ਤੋਂ ਜੋ ਮੇਰਾ ਇਲਾਜ ਕਰ ਰਹੇ ਸੀ ਅਤੇ ਪੈਸਾ ਖਰਚ ਕਰ ਰਹੇ ਸੀ, ਉਹ ਸਾਰਾ ਪੈਸਾ ਮੇਰਾ ਹੀ ਸੀ।
ਅਤੇ ਅੱਜ ਤੱਕ ਤੁਸੀਂ ਜੋ ਵੀ ਪੈਸਾ ਮੇਰੇ ਇਲਾਜ ਤੇ ਲਾਇਆ ਹੈ, ਉਹ ਸਭ ਮੇਰਾ ਹੀ ਸੀ। ਅਤੇ ਅੰਤ ਵਿੱਚ ਉਸ ਵਿੱਚੋਂ ਸਿਰਫ ਦੋ ਰੁਪਏ ਬਚੇ ਸਨ ਜੋ ਤੁਸੀਂ ਅੱਜ ਹਕੀਮ ਜੀ ਨੂੰ ਦੇ ਕੇ ਦਵਾਈ ਲਿਆਂਦੇ ਹੋ। ਹੁਣ ਤੇਰਾ ਮੇਰਾ ਹਿਸਾਬ ਖਤਮ ਹੋ ਗਿਆ ਹੈ। ਇਸ ਲਈ ਹੁਣ ਮੈਂ ਜਾ ਰਿਹਾ ਹਾਂ। ਠੇਕੇਦਾਰ ਨੇ ਪੁੱਛਿਆ, ਇਹ ਜੋ ਤੇਰੀ ਪਤਨੀ ਹੈ, ਇਸ ਦੀ ਕੀ ਗਲਤੀ ਹੈ ਜੋ ਇਸ ਨੂੰ ਵਿਧਵਾ ਛੱਡ ਕੇ ਜਾ ਰਿਹਾ ਹੈ? ਲੜਕੇ ਨੇ ਕਿਹਾ, ਇਹ ਜੋ ਮੇਰੀ ਪਤਨੀ ਹੈ, ਇਹ ਵਹੀ ਕੋਹੜੀ ਹੈ ਜੋ ਮੈਨੂੰ ਦੁਸ਼ਮਣਾਂ ਦੇ ਖੇਮੇ ਵਿੱਚ ਲੈ ਗਈ ਸੀ ਅਤੇ ਮੇਰੀ ਮੌਤ ਦਾ ਕਾਰਨ ਬਣੀ ਸੀ। ਇਸ ਲਈ ਹੁਣ ਮੈਂ ਇਸ ਨੂੰ ਵਿਧਵਾ ਛੱਡ ਕੇ ਜਾ ਰਿਹਾ ਹਾਂ, ਕਿਉਂਕਿ ਇਸ ਨੂੰ ਵੀ ਆਪਣੇ ਕੀਤੇ ਦਾ ਫਲ ਭੋਗਣਾ ਹੀ ਹੈ। ਇਹ ਸਾਰੀਆਂ ਗੱਲਾਂ ਕਹਿ ਕੇ ਠੇਕੇਦਾਰ ਦਾ ਲੜਕਾ, ਜਿਸ ਨੂੰ ਤੁਸੀਂ ਫੌਜੀ ਵੀ ਕਹਿ ਸਕਦੇ ਹੋ, ਤੁਰੰਤ ਮਰ ਗਿਆ। ਠੇਕੇਦਾਰ ਇਹ ਸਾਰੀਆਂ ਗੱਲਾਂ ਸੁਣ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ, ਪਰ ਹੁਣ ਕੀ ਹੋ ਸਕਦਾ ਸੀ? ਕਿਉਂਕਿ ਜੋ ਕਰਮ ਉਸਨੇ ਕੀਤਾ ਸੀ, ਉਸ ਦਾ ਫਲ ਤਾਂ ਉਸ ਨੂੰ ਭੋਗਣਾ ਹੀ ਸੀ। ਇਸ ਲਈ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਕਦੇ ਵੀ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਸ ਲਈ ਸਾਨੂੰ ਬਾਅਦ ਵਿੱਚ ਪਛਤਾਵਾ ਹੋਵੇ, ਕਿਉਂਕਿ ਜੋ ਵੀ ਅਸੀਂ ਕਰਾਂਗੇ, ਕੁਝ ਸਮੇਂ ਬਾਅਦ ਸਾਨੂੰ ਉਹ ਵਾਪਸ ਕਰਨਾ ਹੀ ਪਵੇਗਾ। ਇਸ ਲਈ ਜ਼ਿੰਦਗੀ ਵਿੱਚ ਅਜਿਹੇ ਕਰਮ ਕਰੋ ਜਿਸ ਨਾਲ ਪਰਮਾਤਮਾ ਵੀ ਖੁਸ਼ ਹੋਵੇ ਅਤੇ ਆਪਣੇ ਆਪ ਨੂੰ ਵੀ ਸ਼ਾਂਤੀ ਮਿਲੇ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, ਗਲਤੀ ਨਾਲ ਵੀ ਜੇ ਦੂਜੇ ਖੇਤ ਦਾ ਦਾਣਾ ਸਾਡੇ ਕੋਲ ਆ ਜਾਵੇ ਤਾਂ ਸਾਨੂੰ ਉਸ ਦਾ ਵੀ ਹਿਸਾਬ ਦੇਣਾ ਪਵੇਗਾ। ਇਸ ਲਈ ਜਦੋਂ ਹਿਸਾਬ ਹੀ ਦੇਣਾ ਹੈ ਤਾਂ ਫਿਰ ਅਜਿਹੇ ਕਰਮ ਕਿਉਂ ਕਰਨੇ ਜੋ ਬਾਅਦ ਵਿੱਚ ਦੁੱਖ ਦੇਣ? ਸਾਧ ਸੰਗਤ ਜੀ, ਇਹ ਇੱਕ ਬਿਲਕੁਲ ਸੱਚੀ ਘਟਨਾ ਹੈ। ਸਾਨੂੰ ਇਸ ਘਟਨਾ ਤੋਂ ਸਬਕ ਲੈ ਕੇ ਆਪਣੀ ਜ਼ਿੰਦਗੀ ਵਿੱਚ ਉਤਾਰਨਾ ਹੈ ਅਤੇ ਹਮੇਸ਼ਾ ਅੱਛੇ ਕਰਮ ਹੀ ਕਰਨੇ ਨੇ। ਜੇ ਇਹ ਸਾਖੀ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਤੁਹਾਡੇ ਪਿਆਰ ਅਤੇ ਸਨੇਹ ਲਈ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।